ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, bebe di rasoi ਵਿੱਚ ਆਪਦਾ ਸਵਾਗਤ ਹੈ। ਤੇ ਅੱਜ ਭੈਣੇ ਆਪਾਂ ਬਣਾ ਰਹੇ ਹੈਗੇ ਕੱਦੂਆਂ ਦੇ ਕੱਦੂਆਂ ਦਾ ਭੁੜਥਾ। ਤੇ ਇਹ ਭੈਣੇ ਕੱਦੂ ਆਪਾਂ ਲੈਤੇ ਨੇਗੇ, ਇੱਕ ਕਿੱਲੋ ਕੱਦੂ ਨੇਗੇ ਤੇ ਅੱਠ ਗੰਢੇ ਪਾਏ ਨੇਗੇ ਤੇ ਦਸ ਪੰਦਰਾਂ ਮਿਰਚਾਂ ਪਾਈਆਂ ਨੇਗੀਆਂ ਤੇ ਦੋ ਟਮਾਟਰ ਨੇ ਆਪਣੇ ਕੋਲ। ਇਹ ਕੱਦੂ ਭੈਣੇ ਆਪਾਂ ਉਬਾਲਣੇ ਧਰਾਂਗੇ ਪਹਿਲਾਂ, ਉਬਾਲ ਕੇ ਫਿਰ ਤੁਹਾਨੂੰ ਦਿਖਾਵਾਂਗੇ ਗਾਹਾਂ। ਤੇ ਇਹਨਾਂ ਨੂੰ ਆਪਾਂ ਗ੍ਰੈਂਡਰ ਕਰਾਂਗੇ ਪਿਆਜ਼ ਨੂੰ, ਤੇ ਮਿਰਚਾਂ ਵੀ ਗ੍ਰੈਂਡਰ ਕਰਾਂਗੇ ਤੇ ਟਮਾਟਰ ਵੀ ਗ੍ਰੈਂਡਰ ਕਰਾਂਗੇ। ਇਹ ਭੈਣੇ ਜਿਹੜੇ ਕੱਦੂ ਨੇ ਆਪਣੇ, ਕੱਦੂ ਬਹੁਤ ਤਰ੍ਹਾਂ ਖਾ ਬਣਾ ਸਕਦੇ ਆ। ਬੱਚੇ ਕੱਦੂ ਬਹੁਤ ਘੱਟ ਪਸੰਦ ਕਰਦੇ ਨੇ ਖਾਣਾ, ਤੇ ਆਪਾਂ ਇਹਨਾਂ ਨੂੰ ਵੱਖਰ ਵੱਖ ਤਰ੍ਹਾਂ ਦੇ ਨਾਲ ਆਪਾਂ ਬਣਾ ਕੇ ਖਵਾ ਸਕਦੇ ਆ। ਇੱਕ ਤਾਂ ਭੈਣੇ ਮੇਨ ਗੱਲ ਇਹ ਆ ਵੀ ਜਦੋਂ ਵੀ ਤੁਸੀਂ ਬਾਜ਼ਾਰ ਚੋਂ ਕੱਦੂ ਲਿਆਵੋ, ਉਹਨਾਂ ਕੱਦੂਆਂ ਨੂੰ ਹਮੇਸ਼ਾ ਤੁਸੀਂ ਉਬਾਲ ਕੇ ਬਣਾਵੋ, ਕਿਉਂਕਿ ਜਿਹੜੇ ਬਾਜ਼ਾਰੂ ਕੱਦੂ ਹੁੰਦੇ ਨੇ ਉਹਨਾਂ 'ਚ ਹਮੇਸ਼ਾ ਹੀ ਟੀਕੇ ਲੱਗੇ ਹੁੰਦੇ ਨੇ, ਸਪਰੇਹਾਂ ਕੀਤੀਆਂ ਹੁੰਦੀਆਂ ਨੇ। ਇਹਨਾਂ ਕੱਦੂਆਂ ਨੂੰ ਤੁਸੀਂ ਉਬਾਲ ਕੇ ਹੀ ਬਣਾਵੋ। ਤੇ ਹਾਂ, ਕਿਸੇ ਦੇ ਘਰੇ ਲੱਗੇ ਹੋਏ ਨੇ, ਕਿਸੇ ਦੇ ਖੇਤ 'ਚ ਆਪਦੇ ਕੱਦੂ ਲੱਗੇ ਹੋਏ ਨੇ, ਉਹ ਵੇਸਟ ਵਾ, ਉਹ ਕੱਦੂ ਤੁਸੀਂ ਸਿੱਧੇ ਵੀ ਬਣਾ ਸਕਦੇ ਹੋ। ਤੇ ਇਹ ਭੈਣੇ ਬਾਜ਼ਾਰੂ ਕੱਦੂ ਨੇਗੇ ਤੇ ਇਹ ਪਹਿਲਾਂ ਉਬਾਲਣੇ ਹੀ ਪੈਣਗੇ। ਭੁੜਥਾ ਬਣਾਉਣ ਲਈ ਵੀ ਆਪਾਂ ਨੂੰ ਇਹ ਉਬਾਲਣੇ ਹੀ ਪੈਣਗੇ। ਆਪਾਂ ਇਹਨਾਂ ਦਾ ਅੱਜ ਭੁੜਥਾ ਬਣਾਉਣੇ ਆ। ਤੇ ਦੂਜਾ ਭੈਣੇ ਇਹਨਾਂ ਦੇ ਕੋਫਤੇ ਵੀ ਬਣ ਸਕਦੇ ਨੇਗੇ, ਤੁਸੀਂ ਕੋਫਤੇ ਬਣਾ ਕੇ ਖਵਾ ਸਕਦੇ ਹੋ ਬੱਚਿਆਂ ਨੂੰ। ਤੇ ਇੱਕ ਭੈਣੇ ਇਹ ਕੱਦੂਕਸ ਕਰਕੇ ਵੀ ਆਪਾਂ ਇਹਨਾਂ ਦੀ ਭੁਰਜੀ ਬਣਾ ਸਕਦੇ ਹਾਂ, ਤੇ ਇੱਕ ਆਪਾਂ ਸੁੱਕੇ ਕੱਦੂ ਵੀ ਬਣਾ ਸਕਦੇ ਹਾਂ। ਇੱਕ ਭੈਣੇ ਆਪਾਂ ਦੁੱਧ ਪਾ ਕੇ ਵੀ ਕੱਦੂ ਬਣਾ ਸਕਦੇ ਹਾਂ। ਤੁਹਾਨੂੰ ਕਿਹੜੇ ਕੱਦੂਆਂ ਦੀ ਰੈਸਪੀ ਚਾਹੀਦੀ ਹੋਈ ਉਹ ਤੁਸੀਂ ਮੈਨੂੰ ਦੱਸ ਦਿਓ। ਹੁਣ ਕੱਦੂਆਂ ਦੀ ਰੁੱਤ ਆ ਭੈਣੇ, ਆਪਾਂ ਦੁਬਾਰੇ ਉਸ ਤਰ੍ਹਾਂ ਦੇ ਕੱਦੂ ਬਣਾ ਦਾਂਗੇ। ਅੱਜ ਮੈਂ ਆਪਦੀ ਪਸੰਦ ਦੇ ਭੜਥਾ ਕੱਦੂ ਬਣਾਉਣੀ ਆ, ਤੇ ਇਹ ਤੁਸੀਂ ਦੇਖਿਓ ਕਿੰਨਾ ਕਿੰਨਾ ਭੈਣਾਂ ਨੇ ਭੜਥਾ ਬਣਾਇਆ ਕੱਦੂਆਂ ਦਾ, ਉਹ ਵੀ ਕਮੈਂਟ ਕਰਿਓ, ਜਿਨ੍ਹਾਂ ਨੇ ਨਹੀਂ ਤੇ ਕਮੈਂਟ ਕਰਿਓ ਭੈਣੇ ਮੈਨੂੰ। ਤੇ ਹੁਣ ਭੈਣੇ ਸਭ ਤੋਂ ਪਹਿਲਾਂ ਆਪਾਂ ਕੱਦੂ ਉਬਾਲਣੇ ਧਰਦੇ ਆਂਗੇ, ਤੇ ਉਸ ਤੋਂ ਬਾਅਦ ਵਿੱਚ ਆਪਾਂ ਇਹਨਾਂ ਨੂੰ ਗ੍ਰਾਈਂਡਰ ਕਰਾਂਗੇ ਸਾਰੇ ਸਮਾਨ ਨੂੰ। ਆਪਾਂ ਕੱਦੂ ਉਬਾਲਣੇ ਧਰਤੇ, ਤੇ ਹੁਣ ਇਹ ਜਦੋਂ ਉਬਾਲਾ ਆਉਣ ਲੱਗ ਗਿਆ ਤੇ ਫਿਰ ਤੁਹਾਨੂੰ ਦਿਖਾਵਾਂਗੇ, ਕੱਦੂ ਉਬਾਲ ਕੇ ਦਿਖਾਵਾਂਗੇ ਤੁਹਾਨੂੰ। ਇਹ ਆਪਾਂ ਉਬਾਲਣੇ ਧਰਤੇ, ਗੈਸ ਛੱਡਤਾ ਥੱਲੇ, ਤੇ ਇੱਧਰ ਆਪਾਂ ਗ੍ਰਾਈਂਡਰ ਕਰਦੇ ਆਂ। ਆਪਾਂ ਜੱਗ ਦੇ ਵਿੱਚ ਪਹਿਲਾਂ ਭੈਣੇ ਪਾ ਲੈਣੇ ਪਿਆਜ਼, ਆਪਣੇ ਇਹ ਧੋ ਕੇ ਕੱਟੇ ਹੋਏ ਨੇ ਭੈਣੇ ਸਾਰਾ ਕੁਛ, ਤੇ ਨਾਲ ਹੀ ਆਪਾਂ ਟਮਾਟਰ ਪਾ ਲਾਂਗੇ ਤੇ ਨਾਲ ਹੀ ਆਪਾਂ ਹਰੀ ਮਿਰਚ ਪਾ ਲਾਂਗੇ, ਤੇ ਇਹਨਾਂ ਦਾ ਆਪਾਂ ਕਰਦੇ ਹਾਂ ਗ੍ਰਾਈਂਡਰ।
ਆ ਦੇਖੋ ਭੈਣੇ, ਆਪਾਂ ਸਾਰਾ ਕੁਝ ਗ੍ਰਾਈਂਡਰ ਕਰ ਲਿਆ। ਇਹ ਆਪਣਾ ਸਾਰਾ ਕੁਝ ਟਮਾਟਰ, ਹਰੀ ਮਿਰਚ ਤੇ ਪਿਆਜ਼ ਦਾ ਇੱਕ ਮੈਂ ਬਣ ਗਿਆ ਗ੍ਰਾਈਂਡਰ ਸਾਰਾ ਕੁਝ ਆਪਣਾ। ਤੇ ਹੁਣ ਆਪਾਂ ਇਹਨੂੰ ਤੜਕਾ ਲਾਉਣੇ ਆ। ਤੇ ਭੈਣੇ, ਹੁਣ ਆਪਾਂ ਇੱਧਰਲੇ ਪਾਸੇ ਆਪਾਂ ਕੜਾਹੀ ਧਰ ਲਈ। ਹੁਣ ਆਪਾਂ ਇਹ ਸਰੋਂ ਦਾ ਤੇਲ ਪਾਉਣੇ ਆਗੇ। ਇੱਕ ਕੜਛੀ ਆਪਾਂ ਆ ਮਠੀਰਿਆ ਹੋਇਆ ਤੇਲ ਆ ਮੇਰੇ ਕੋਲ ਭੈਣੇ, ਆਪਾਂ ਇੱਕ ਕੜਛੀ ਤੇਲ ਦੀ ਪਾਉਣੇ ਆਗੇ। ਤੇਲ ਪਾਤਾ, ਜਦੋਂ ਤੇਲ ਗਰਮ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਆ ਦੇਖੋ ਭੈਣੇ, ਤੇਲ ਆਪਣਾ ਗਰਮ ਹੋ ਗਿਆ। ਇਹ ਮਠੀਰਿਆ ਹੋਇਆ ਤਾਂ ਸੀਗਾ ਹੀ ਪਹਿਲਾਂ, ਬਸ ਆਪਾਂ ਸਿਰਫ ਗਰਮ ਹੀ ਕਰਨਾ ਸੀਗਾ। ਇਹ ਗਰਮ ਹੋ ਗਿਆ, ਆਪਾਂ ਇਹ 'ਚ ਪਾਤਾ ਜੀਰਾ। ਆ ਜੀਰਾ ਤੜਤੜ ਕਰਨ ਲੱਗ ਗਿਆ। ਇੱਕ ਚਮਚਾ ਆਪਾਂ ਜੀਰੇ ਦਾ ਪਾਇਆ ਭੈਣੇ, ਜੀਰਾ ਤੜਤੜ ਕਰਨ ਲੱਗ ਗਿਆ। ਹੁਣ ਆਪਾਂ ਨਾਲ ਹੀ ਇਹਦੇ 'ਚ ਪੇਸਟ ਪਾ ਦਾਂਗੇ ਜਿਹੜਾ ਆਪਾਂ ਘੋਲ ਤਿਆਰ ਕੀਤਾ, ਮਸਾਲਾ ਤਿਆਰ ਕੀਤਾ ਗਾ, ਨਾਲ ਹੀ ਆਪਾਂ ਸਾਰਾ ਇਹ ਪਾਤਾ। ਆ ਦੇਖੋ ਭੈਣੇ, ਆਪਾਂ ਸਾਰਾ ਮਿਕਸਚਰ ਵਿੱਚ ਪਾਤਾ। ਜਦੋਂ ਇਹ ਚੰਗੀ ਤਰ੍ਹਾਂ ਭੁੱਜ ਗਿਆ ਉਦੋਂ ਆਪਾਂ ਇਹਦੇ ਵਿੱਚ ਨੂਨ ਤੇ ਹਲਦੀ ਪਾਵਾਂਗੇ। ਤੇ ਇੱਧਰ ਆਪਣੇ ਕੱਦੂ ਧਰੇ ਹੋਏ ਨੇਗੇ ਤੇ ਇਹਨਾਂ ਨੂੰ ਹਜੇ ਉਬਾਲੀ ਆਈ ਨੀਗੀ। ਇਹਨਾਂ ਨੂੰ ਉਬਾਲੀ ਆਈ ਤੋਂ ਬਾਅਦ ਵਿੱਚ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਇਹਨਾਂ ਦਾ ਕੀ ਕਰਦੇ ਆ। ਆ ਦੇਖੋ ਭੈਣੇ, ਪੰਜ ਸੱਤ ਮਿੰਟ ਹੋ ਗਏ ਇਹਨੂੰ ਪੱਕਦੇ ਨੂੰ ਤੇ ਇਹ ਆਪਣਾ ਇਸ ਤਰ੍ਹਾਂ ਪੱਕ ਗਿਆ ਤੜਕਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਹਲਦੀ, ਇੱਕ ਚਮਚਾ ਭਰ ਕੇ ਆਪਾਂ ਹਲਦੀ ਦਾ ਪਾਵਾਂਗੇ। ਹਲਦੀ ਦਾ ਭੈਣੇ ਕੋਈ ਸਾਈਡ ਇਫੈਕਟ ਨਹੀਂ ਹੈਗਾ, ਹਲਦੀ ਆਪਣੇ ਸਰੀਰ ਲਈ ਚੰਗੀ ਆ, ਹਲਦੀ ਜਿੰਨੀ ਮਰਜ਼ੀ ਪਾ ਦਿਓ। ਤੇ ਇੱਕ ਚਮਚਾ ਹੀ ਆਪਾਂ ਪਾਵਾਂਗੇ ਭਰ ਕੇ ਲੂਣ ਦਾ। ਤੇ ਲਾਲ ਮਿਰਚ ਆਪਾਂ ਪਾਉਂਦੇ ਨੀਗੇ, ਜਿਹੜੇ ਪਹਿਲੇ ਮੇਰੀ ਵੀਡੀਓ ਦੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਵੀ ਆਪਾਂ ਲਾਲ ਮਿਰਚ ਬਿਲਕੁਲ ਨਹੀਂ ਪਾਉਂਦੇਗੇ, ਸਿਰਫ ਹਰੀ ਮਿਰਚ ਪਾਉਣੇ ਆ। ਕੋਈ ਆਪਾਂ ਮਸਾਲਾ ਨਹੀਂ ਵਰਤਦੇ, ਸਿਰਫ ਜੀਰੇ ਤੋਂ ਬਗੈਰ। ਤੇ ਸਬਜ਼ੀ ਭੈਣੇ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਟੇਸਟੀ ਸਬਜ਼ੀ ਬਣਦੀ ਆ। ਕੋਈ ਫਰਕ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਮਸਾਲਾ ਨਹੀਂ ਪਾਇਆ, ਇਹਦੇ ਵਿੱਚ ਲਾਲ ਮਿਰਚ ਨਹੀਂ ਪਾਈ ਜਾਂ ਇਹਦੇ ਵਿੱਚ ਦੇਗੀ ਮਿਰਚ ਨਹੀਂ ਪਾਈ, ਰੰਗ ਨਹੀਂ ਆਇਆ, ਕੋਈ ਫਰਕ ਨਹੀਂ ਪੈਂਦਾ ਭੈਣੇ। ਪੂਰੇ ਵਧੀਆ ਰੰਗਤ ਆਉਂਦੀ ਆ ਸਬਜ਼ੀ ਨੂੰ ਤੇ ਪੂਰੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਆ ਦੇਖੋ ਭੈਣੇ, ਆਪਾਂ ਹਿਲਾਈ ਜਾਂਦੇ ਜਦ ਇਹ, ਤੇ ਆ ਦੇਖੋ ਪੂਰਾ ਵਧੀਆ ਬਣ ਗਿਆ ਇਹ। ਤੇ ਹਲਦੀ ਆਪਣੀ ਪੱਕ ਚੁੱਕੀ ਆ, ਕਿੰਨਾ ਵਧੀਆ ਕਲਰ ਆਇਆਗਾ। ਤੇ ਹੁਣ ਆਪਾਂ ਦੇਖਦੇ ਆ ਆਪਣਾ ਜਿਹੜਾ ਧਰਿਆ ਹੋਇਆ ਸੀਗੇ ਕੱਦੂ, ਤੇ ਇਹ ਹੁਣ ਦੇਖੋ ਭੈਣੇ ਘਿਓ ਛੱਡ ਗਿਆ, ਜਿਹੜਾ ਆਪਾਂ ਤੇਲ ਪਾਇਆ ਸੀ ਇਹਦੇ ਵਿੱਚ, ਤੜਕਾ ਆਪਣਾ ਬਿਲਕੁਲ ਬਣ ਕੇ ਰੈਡੀ ਆ। ਤੇ ਹੁਣ ਆਪਾਂ ਦੇਖਦੇ ਆ ਉੱਧਰ ਜਿਹੜੇ ਆਪਣੇ ਕੱਦੂ ਧਰੇ ਹੋਏ ਨੇ।
ਤੇ ਆਪਣੇ ਕੱਦੂ ਵੀ ਬਿਲਕੁਲ ਰਿੱਝ ਚੁੱਕੇ ਨੇਗੇ ਤੇ ਆਪਾਂ ਇੱਕ ਫਾੜੀ ਕੱਢ ਕੇ ਵੀ ਦੇਖ ਲੈਂਦੇ ਹਾਂ। ਬਿਲਕੁਲ ਬਣ ਚੁੱਕੇ ਨੇ ਆਪਣੇ ਕੱਦੂ। ਤੇ ਆਪਾਂ ਇਹ ਵੀ ਗੈਸ ਬੰਦ ਕਰ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਵੀ ਬੰਦ ਕਰ ਦਿੰਨੇ ਆ। ਤੇ ਹੁਣ ਆਪਾਂ ਕੱਦੂ ਦਾ ਆਪਾਂ ਨੇ ਪਾਣੀ ਕੱਢ ਲਈਏ। ਆਪਾਂ ਸਾਲਣੀ ਲੈਤੀ ਆ ਤੇ ਇਹ ਆਪਾਂ ਰੱਖ ਲਈ ਸਿੰਕ ਦੇ ਵਿੱਚ। ਦੇਖੋ ਭੈਣੇ, ਆਪਾਂ ਸਾਰੇ ਪਾਣੀ ਕੱਢਤਾ। ਆ ਦੇਖੋ ਭੈਣੇ, ਆਪਣੇ ਕੱਦੂ ਆਪਾਂ ਕੱਢ ਲਏ ਛਾਣਨੀ ਦੇ ਵਿੱਚ, ਇਹਨਾਂ ਦਾ ਪਾਣੀ ਸਾਰਾ ਨਿਕਲ ਗਿਆ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ। ਪਲੇਟ 'ਚ ਕੱਢ ਕੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਜਿਵੇਂ ਆਪਾਂ ਆਲੂਆਂ ਨੂੰ ਮੈਸ਼ ਕਰਦੇ ਹੁੰਦੇ ਆ ਉਬਾਲ ਕੇ, ਇਸ ਤਰ੍ਹਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਆਹ ਦੇਖੋ ਭੈਣੇ, ਆਪਾਂ ਬਿਲਕੁਲ ਮੈਸ਼ ਕਰ ਲਏ ਤੇ ਇਹ ਆਪਾਂ ਹੁਣ ਪਾ ਦਿੰਦੇ ਹਾਂ ਜਿਹੜਾ ਆਪਾਂ ਤੜਕਾ ਭੁੰਨਿਆ ਸੀ ਉਹਦੇ ਵਿੱਚ। ਇਹ ਆਪਣੇ ਕਿਲੋ ਕੱਦੂ ਸੀਗੇ ਭੈਣੇ, ਕਿਲੋ ਦੇ ਵਿੱਚੋਂ ਇੱਕ ਕੱਦੂ ਖਰਾਬ ਨਿਕਲ ਗਿਆ ਸੀ, ਛੋਟਾ ਜਿਹਾ ਕੱਦੂ, ਤੇ ਪੌਣਾ ਕਿਲੋ ਰਹਿ ਗਏ ਸੀ ਸਮਝ ਲੈ। ਤੇ ਸਾਡੀ ਫੈਮਿਲੀ ਦੇ ਵਾਧੂ ਨੇ, ਤੁਸੀਂ ਘੱਟ ਵੱਧ ਬਣਾ ਸਕਦੇ ਹੋ, ਘੱਟ ਵੱਧ ਤੜਕਾ ਵੀ ਪਾ ਸਕਦੇ ਹੋ, ਸਾਡੇ ਲਈ ਇਹ ਵਾਧੂ ਨੇ। ਆਹ ਦੇਖੋ, ਆਪਾਂ ਹੁਣ ਸਾਰੇ ਵਿੱਚ ਮਿਕਸ ਕਰਤੇ ਇਹ। ਤੇ ਹੁਣ ਇਹ ਆਪਾਂ ਸਿਰਫ ਪੰਜ ਸੱਤ ਮਿੰਟ ਲਈ, ਜਿੰਨਾ ਚਿਰ ਆਪਾਂ ਜਮਾ ਬਿਲਕੁਲ ਪਾਣੀ ਨਹੀਂ ਸੋਖਦਾ ਜਿਹੜਾ ਆਪਣੇ ਕੱਦੂਆਂ ਨੇ ਛੱਡਿਆ ਗਾ, ਤੇ ਓਨਾ ਚਿਰ ਲਈ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਜਦੋਂ ਭੁੱਜ ਗਏ ਫਿਰ ਤੁਹਾਨੂੰ ਦਿਖਾਉਣੇ ਆਗੇ ਸਮਾਰ ਕੇ। ਦੇਖੋ ਜੀ, ਪੰਜ ਸੱਤ ਮਿੰਟ ਹੋ ਗਏ ਇਹ ਰਿੱਝਦੇ ਨੂੰ ਤੇ ਇਹਦਾ ਪਾਣੀ ਬਿਲਕੁਲ ਬਿਲਕੁਲ ਪਾਣੀ ਖਤਮ ਹੋ ਗਿਆ ਇਹਦੇ ਵਿੱਚੋਂ। ਦੇਖੋ ਤੁਸੀਂ ਕਿੰਨਾ ਸੋਹਣਾ ਇਹਦਾ ਰੰਗ ਆਇਆ ਤੇ ਕਿੰਨਾ ਸੋਹਣਾ ਇਹਦੇ ਵਿੱਚ ਕੱਦੂ ਦੀਂਦਾ ਵੀ ਨਹੀਂ ਕਿਸੇ ਪਾਸੇ ਵੀ ਕੱਦੂ ਹੈਗਾ ਗਾ। ਤੇ ਤੁਹਾਡੇ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਤੇ ਤੁਸੀਂ ਭੈਣੇ ਬਣਾ ਕੇ ਦੇਖਿਓ ਤੇ ਮੈਨੂੰ ਦੱਸਿਓ ਕਿਹੜੀ ਭੈਣ ਨੇ ਪਹਿਲਾਂ ਬਣਾਇਆ ਕਿਤੇ ਵੀ ਜਾਂ ਤੁਸੀਂ ਪਹਿਲੀ ਵਾਰ ਹੀ ਦੇਖਿਆ ਗਾ। ਤੇ ਮੇਰਾ ਵੀ ਭੈਣੇ ਹੌਸਲਾ ਵਧੇ। ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਵੱਧ ਤੋਂ ਵੱਧ, ਵੱਧ ਤੋਂ ਵੱਧ ਪਹੁੰਚਾਇਆ ਕਰੋ ਭੈਣਾਂ ਵੀਰਾਂ ਤੀਕਰ। ਆਹ ਆਪਾਂ ਕਸੂਰੀ ਮੇਥੀ ਪਾਤੀ ਵਿੱਚ। ਤੇ ਗਾਂਹ ਦੀ ਗਾਂਹ ਭੈਣੇ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜੇ ਕਿਸੇ ਮੇਰੀ ਭੈਣ ਨੂੰ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ, ਕਿਸੇ ਵੀਰ ਨੂੰ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ, ਬੱਚਿਆਂ ਤੋਂ ਕਰਾ ਲਓ ਭੈਣੇ, ਮੇਰਾ ਵੀ ਹੌਸਲਾ ਵਧੇ। ਦੇਖਦੇ ਵੀਡੀਓ ਬਹੁਤ ਜਾਣੇ ਨੇਗੇ ਤੇ ਵਿਊ ਬਹੁਤ ਆ ਰਹੇ ਨੇ, ਪਰ ਭੈਣੇ ਸਬਸਕ੍ਰਾਈਬ ਨਹੀਂ ਕੋਈ ਕਰ ਰਿਹਾ। ਸਬਸਕ੍ਰਾਈਬ ਕਰੋ ਭੈਣੇ ਵੱਧ ਤੋਂ ਵੱਧ, ਤੇ ਮੇਰਾ ਸਬਸਕ੍ਰਾਈਬ ਦੇ ਨਾਲ ਹੀ ਹੌਸਲਾ ਵਧਣਾ ਪੈਣਾ ਵੀ ਇੰਨੇ ਵੀਰਾਂ ਭੈਣਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਆ। ਤੇ ਹੋਰ ਤੁਸੀਂ ਕੱਦੂਆਂ ਦੇ ਵਿੱਚ ਕਿਹੜੀ ਰੈਸਪੀ ਚਾਹੁੰਦੇ ਆਗੇ ਉਹ ਦੱਸਿਓ, ਕਿਸ ਤਰ੍ਹਾਂ ਦੇ ਬਣਾ ਕੇ ਤੁਹਾਨੂੰ ਦਿਖਾਈਏ ਉਹ ਦੱਸਿਓ। ਤੇ ਅੱਜ ਆਪਾਂ ਇਸ ਤਰ੍ਹਾਂ ਦੇ ਬਣਾਏ ਨੇਗੇ, ਇਹਨਾਂ ਨੂੰ Kaddu bhudtha ਕਹਿੰਦੇ ਨੇਗੇ। ਤੇ ਮੇਰੇ ਚੈਨਲ ਨੂੰ ਭੈਣੇ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਆ ਉਹ ਦੱਬੋ, ਤੁਹਾਨੂੰ ਹਰ ਨੋਟੀਫਿਕੇਸ਼ਨ ਜਦੋਂ ਮੈਂ ਵੀਡੀਓ ਪਾਵੇ ਮੇਰੀ ਸਵੇਰੇ ਡੇਲੀ ਨੌ ਵਜੇ ਵੀਡੀਓ ਆਉਂਦੀ ਭੈਣੇ, ਜਦੋਂ ਵੀਡੀਓ ਪੈ ਜਾਵੇ ਤੁਹਾਨੂੰ ਜਦੀ ਨੋਟੀਫਿਕੇਸ਼ਨ ਆ ਜਾਵੇ ਜੇ ਤੁਸੀਂ ਘੰਟੀ ਦਾ ਬਟਨ ਦੱਬ ਲਵੋ, ਨਾਲ ਸਬਸਕ੍ਰਾਈਬ ਕਰ ਲਵੋ ਤੇ ਤੁਸੀਂ ਜਦੀ ਫਿਰ ਵੀਡੀਓ ਦੇਖ ਸਕਦੇ ਹੋ। ਤੇ ਵੀਡੀਓ ਦੇਖਣ ਲਈ ਭੈਣੇ ਤੁਹਾਡਾ ਧੰਨਵਾਦ ਬਹੁਤ ਬਹੁਤ। ਤੇ ਆਹ ਆਪਣਾ ਕੱਦੂਆਂ ਦਾ ਭੁੜਥਾ ਬਣ ਕੇ ਬਿਲਕੁਲ ਰੈਡੀ ਹੋ ਗਿਆ। ਤੇ ਹੁਣ ਭੈਣੇ ਕੱਲ ਨੂੰ ਨੌ ਵਜੇ ਸਵੇਰ ਵੀਡੀਓ ਨੂੰ ਦੇਖਿਓ ਤੇ ਗਾਂਹ ਦੀ ਗਾਂਹ ਸ਼ੇਅਰ ਕਰਿਓ। ਤੇ ਮਿਲਦੇ ਆ ਹੁਣ ਕਿਸੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਸਤਿ ਸ੍ਰੀ ਅਕਾਲ।